ਸਰਦਾਰ ਬਾਦਲ ਦੇ ਘਰ ਦੇ ਵਿੱਚ ਵਿਆਹ ਸੀ ਤੇ ਅਜਿਹਾ ਕੋਈ ਵਿਆਹ ਨਹੀਂ ਹੁੰਦਾ ਜਿੱਥੇ ਖੜਕਾ ਦੜਕਾ ਨਾ ਹੋਵੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਹਰਕੀਰਤ ਕੌਰ ਦੇ ਵਿਆਹ ਦੇ ਵਿੱਚ ਜਿੱਥੇ ਬਹੁਤ ਵੱਡੇ ਵੱਡੇ ਲੋਕ ਪਹੁੰਚੇ ਸੀ ਤੇ ਉੱਥੇ ਜੇਕਰ ਆਪਾਂ ਵੇਖਿਆ ਜਾਵੇ ਤੇ ਜਿਹੜਾ ਮੁੰਡੇ ਵਾਲਿਆਂ ਦਾ ਪਰਿਵਾਰ ਸੀ, ਤੇਜਵੀਰ ਸਿੰਘ ਤੂਰ ਦਾ ਪਰਿਵਾਰ ਸੀ, ਉਹਨਾਂ ਨੂੰ ਅੱਖੋਂ ਪਰੋਖੋ ਕੀਤਾ ਗਿਆ, ਕਿਉਂਕਿ ਭਾਵੇਂ ਉਹ ਪੈਸੇ ਦੇ ਪੱਖੋਂ ਬਹੁਤ ਅਮੀਰ ਪਰਿਵਾਰ ਸੀ, ਪਰ ਜੇਕਰ ਆਪਾਂ ਵੇਖਿਆ ਜਾਵੇ ਰਾਜਨੀਤਿਕ ਹੈਸੀਅਤ ਉਹ ਸਰਦਾਰ ਬਾਦਲ ਪਰਿਵਾਰ ਦੀ ਜ਼ਿਆਦਾ ਸੀ। ਜੇਕਰ ਆਪਾਂ ਸਾਰੇ ਵਿਆਹ ਦੇ ਉੱਤੇ ਝਲਕ ਮਾਰੀਏ ਤਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਫੋਕਸ ਰਿਹਾ, ਹਰਸਿਮਰਤ ਕੌਰ ਬਾਦਲ ਦੇ ਉੱਤੇ ਫੋਕਸ ਰਿਹਾ, ਵਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਫੋਕਸ ਰਿਹਾ, ਮਨਪ੍ਰੀਤ ਸਿੰਘ ਬਾਦਲ ਦੇ ਉੱਤੇ ਫੋਕਸ ਰਿਹਾ ਤੇ ਜਿਹੜਾ ਮੁੰਡੇ ਵਾਲਿਆਂ ਦਾ ਪਰਿਵਾਰ ਸੀ ਉਹਨਾਂ ਦੇ ਉੱਤੇ ਇੰਨੀਆਂ ਕੈਮਰੇ ਦੀਆਂ ਅੱਖਾਂ ਵੀ ਨਹੀਂ ਗਈਆਂ। ਤੇ ਹੁਣ ਇਹ ਖਬਰ ਚੱਲ ਰਹੀ ਸੀ ਕਿ ਵਿਆਹ ਦੇ ਵਿੱਚ ਅਣਦੇਖੀ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਕੁੜਮਣੀ ਸੀ ਉਹ ਕੈਮਰੇ ਅੱਗੇ ਆਈ। ਉਸਨੇ ਹਰਸਿਮਰਤ ਕੌਰ ਬਾਦਲ ਦੇ ਉੱਤੇ ਵੱਡੇ ਵੱਡੇ ਦੋਸ਼ ਲਾਏ। ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ, ਉਹਨਾਂ ਨੂੰ ਅਣਗੌਲਿਆ ਕੀਤਾ ਗਿਆ, ਕਿਉਂਕਿ ਜਿਵੇਂ ਆਪਾਂ ਅਕਸਰ ਵੇਖਦੇ ਹਾਂ ਵਿਆਹਾਂ ਦੇ ਵਿੱਚ ਜੰਨ ਵੱਲੋਂ ਕੁੜੀ ਵਾਲਿਆਂ ਦੇ ਉੱਤੇ ਜਾਂ ਫਿਰ ਉਹਨਾਂ ਦੇ ਪਰਿਵਾਰ ਦੇ ਉੱਤੇ ਦੋਸ਼ ਲਾਏ ਜਾਂਦੇ ਆ, ਕਿਉਂਕਿ ਬੜੇ ਮਾਣ ਦੇ ਨਾਲ ਜੰਨ ਆਉਂਦੀ ਹੈ। ਉਹਨਾਂ ਨੇ ਆਖਿਆ ਕਿ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਅਣਗੌਲਿਆ ਕੀਤਾ ਗਿਆ, ਪਰ ਇਸ ਦੇ ਪਿੱਛੇ ਕੋਈ ਵੀ ਸੱਚਾਈ ਨਹੀਂ।